ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਹ ਸ਼ਹਿਰ ਦਾ ਨਹੀਂ, ਪਿੰਡਾਂ ਦੇ ਪੈਟਰੋਲ ਪੰਪਾਂ ਦਾ ਹਾਲ ਹੈ। ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਹੁਣ ਪੈਟਰੋਲ ਪੰਪਾਂ ਤੇ ਵੱਡੀਆਂ ਲਾਈਨਾਂ ਲੱਗ ਗਈਆਂ। ਹੱਥਾਂ 'ਚ ਲੋਕ ਪੀਪੀਆਂ ਕੇਨਾਂ ਲੈ ਕੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਦੇਖੋ ਤਸਵੀਰ ਕਿਸ ਤਰ੍ਹਾਂ ਤੇਲ ਨੂੰ ਲੈ ਕੇ ਜਿਹੜੀ ਆ ਉਹ ਹਾਹਾਕਾਰ ਮੱਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੇਖੋ, ਜਿਹਦੇ ਕੋਲ ਜਿਹੜਾ ਸਾਧਨ ਹੈ, ਜੇ ਜੋ ਤੇਲ ਹੈ ਜਿਹੜਾ ਉਹ ਜਿਸ ਤੇ ਪਵਾਇਆ ਜਾ ਸਕਦਾ ਹੈ, ਉਹ ਉਸ ਤਰੀਕੇ ਦੇ ਨਾਲ ਉਹ ਦੇਖੋ ਬੋਤਲ ਹੱਥ 'ਚ ਲੈ ਕੇ ਆ ਗਏ। ਤਾਂ ਇਹ ਤਸਵੀਰ ਹੈ, ਵੱਡੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਲੋਕ ਜਿਹੜੇ ਨੇ ਉਹ ਪੀਪੀਆਂ 'ਚ ਪੈਟਰੋਲ ਜਿਹੜੇ ਨੇ ਉਹ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਦੇਖੋ, ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਦੀ ਤਸਵੀਰ ਹੈ ਇਹ। ਤਾਂ ਹੁਣ ਸਰਕਾਰ ਨੂੰ ਬਿਲਕੁਲ ਪੁਨਰ ਵਿਚਾਰ ਅ, ਜਿਹੜਾ ਉਹ ਕਰ ਲੈਣਾ ਚਾਹੀਦਾ ਹੈ, ਸੋਚ ਵਿਚਾਰ ਹੋ ਵੀ ਰਿਹਾ। ਤਾਂ ਜਿਸ ਦੇ ਚੱਲਦੇ ਲੋਕ ਪੀਪੀਆਂ ਬੋਤਲਾਂ ਲੈ ਕੇ ਘਰੋਂ ਜਿਹੜੇ ਨੇ ਉਹ ਅ, ਪੈਟਰੋਲ ਪਾਉਣ ਦੇ ਲਈ ਨਿਕਲ ਪਏ ਨੇ। ਇਹ ਤਸਵੀਰ ਦੇਖੋ।